ਹਾਂਜੀ ਡਾਕਟਰ ਸਾਹਿਬ, ਅ, ਜਿਸ ਤਰ੍ਹਾਂ ਹੁਣ ਗਰਮੀ ਦਾ ਮੌਸਮ ਆ, ਜ਼ਿਆਦਾ ਗਰਮੀ ਪੈ ਰਹੀ ਆ ਔਰ ਤੁਹਾਡੀ ਜਿਹੜੀ ਡਿਊਟੀ ਆ ਉਹ ਬਾਗਬਾਨੀ ਵਿਭਾਗ ਦੇ ਵਿੱਚ ਆ, ਤੁਹਾਡੀ ਡਿਊਟੀ ਕਿੰਨੇ ਸਮੇਂ ਤੋਂ ਤੁਸੀਂ ਇਹ ਸੇਵਾ ਨਿਭਾ ਰਹੇ ਹੋ ਔਰ ਇਹਨਾਂ ਗਰਮੀਆਂ ਦੇ ਮੌਸਮ ਦੇ ਵਿੱਚ ਕਿਸਾਨਾਂ ਨੂੰ ਔਰ ਆਮ ਲੋਕਾਂ ਨੂੰ ਕਿਹੜੇ ਦਰਖਤਾਂ ਨੂੰ ਲਗਾਉਣਾ ਚਾਹੀਦਾ, ਕਿਹੜੇ ਫਲਦਾਰ ਬੂਟੇ ਲਗਾਉਣੇ ਚਾਹੀਦੇ ਇਸ ਵਾਤਾਵਰਨ ਦੇ ਵਿੱਚ?
ਸਾਰੇ ਹੀ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਾਡਾ ਬਾਗਬਾਨੀ ਵਿਭਾਗ ਹਮੇਸ਼ਾ ਹੀ ਕਿਸਾਨਾਂ ਦੀ ਮਦਦ, ਹਮੇਸ਼ਾ ਹੀ ਕਿਸਾਨਾਂ ਦੀ ਕਿਸਾਨਾਂ ਨੂੰ ਜਾਣਕਾਰੀ ਦੇ ਦੇਣ ਵਿੱਚ ਜੁਟਿਆ ਰਹਿੰਦਾ ਹੈ। ਜਿਵੇਂ ਕਿ ਹੁਣ ਬਰਸਾਤਾਂ ਦਾ ਮੌਸਮ ਚੱਲ ਰਿਹਾ, ਬਰਸਾਤਾਂ ਦੇ ਮੌਸਮ ਦੇ ਵਿੱਚ ਜਿਵੇਂ ਕਿ ਸਾਡੇ ਅਮਰੂਦ ਨੇ, ਅਮਰੂਦ ਅੰਬ ਹੈ, ਕੋਈ ਵੀ ਸਿਟਰਸ ਫਰੂਟ ਜਿਵੇਂ ਕਿ ਕਿੰਨੂ ਨੇ, ਉਸ ਤੋਂ ਬਾਅਦ ਨਿੰਬੂ ਨੇ, ਇਹ ਸਾਰੇ ਬੂਟੇ ਲਗਾਏ ਜਾ ਸਕਦੇ ਆ। ਬਾਗਬਾਨੀ ਵਿਭਾਗ ਇਹਨਾਂ ਦੇ ਉੱਪਰ ਸਬਸਿਡੀ ਦਿੰਦਾ ਹੈ। ਅੱਠ ਹਜ਼ਾਰ ਪ੍ਰਤੀ ਏਕੜ ਦੇ ਹਿਸਾਬ ਨਾਲ, ਵੀਹ ਹਜ਼ਾਰ ਰੁਪਇਆ ਪ੍ਰਤੀ ਹੈਕਟੇਅਰ ਦੇ ਹਿਸਾਬ ਨਾਲ ਅਸੀਂ ਜਿਹੜੀ ਸਬਸਿਡੀ ਦਿੰਦੇ ਹਾਂ। ਜਿਸ ਵੀ ਕਿਸਾਨ ਵੀਰ ਨੂੰ ਜਿਨ੍ਹਾਂ ਨੇ ਚਾਹੁੰਦੇ ਨੇ ਕਿ ਝੋਨਾ ਕਣਕ ਦੇ ਚੱਕਰ ਤੋਂ ਬਾਹਰ ਨਿਕਲ ਕੇ ਪਾਣੀ ਦੀ ਬਚਤ ਵਾਸਤੇ ਇਹ ਬਾਗ ਲਾਉਣਾ ਚਾਹੁੰਦੇ ਨੇ, ਉਹਨਾਂ ਵਾਸਤੇ ਆ ਕਿ ਉਹ ਸਾਡੇ ਬਾਗਬਾਨੀ ਵਿਭਾਗ ਨਾਲ ਸੰਪਰਕ ਕਰਨ ਔਰ ਅਸੀਂ ਉਸ ਕਿਸਾਨ ਵੀਰ ਨੂੰ ਬੂਟਿਆਂ ਦੀ ਅਰੇਂਜਮੈਂਟ ਕਰਕੇ ਦਿੰਦੇ ਹਾਂ। ਉਸ ਤੋਂ ਬਾਅਦ ਉਹਨਾਂ ਦੀ ਡਿਮਾਰਕੇਸ਼ਨ ਕਰਕੇ ਦਿੰਦੇ ਹਾਂ, ਡਿਮਾਰਕੇਸ਼ਨ ਕਰਕੇ ਉਹਨਾਂ ਦੇ ਬੂਟੇ ਲਵਾ ਕੇ ਦਿੰਦੇ ਹਾਂ ਔਰ ਹਰ ਤਰ੍ਹਾਂ ਅਸੀਂ ਕਿਸਾਨ ਦੇ ਨਾਲ ਆ। ਉਸ ਤੋਂ ਬਾਅਦ ਜਿਹੜੇ ਦੂਸਰੇ ਬੂਟੇ ਆ ਉਹ ਦਸੰਬਰ ਤੇ ਜਨਵਰੀ 'ਚ ਲੱਗਣੇ ਆ, ਜਿਵੇਂ ਕਿ ਨਾਖ, ਉਸ ਤੋਂ ਬਾਅਦ ਆੜੂ, ਇਹ ਇਹ ਸਾਰੇ ਉਸ ਟਾਈਮ ਹੀ ਲੱਗਣੇ ਆ। ਉਦੋਂ ਵੀ ਕਿਸੇ ਕਿਸਾਨ ਵੀਰ ਨੂੰ ਲੋੜ ਹੈ ਤਾਂ ਲੈਣ। ਉਸ ਤੋਂ ਬਿਨਾਂ ਬਾਗਬਾਨੀ ਵਿਭਾਗ ਕੋਈ ਕਿਸਾਨ ਜਾਂ ਜਿਨ੍ਹਾਂ ਕੋਲ ਖੇਤੀ ਨਹੀਂ ਹੈ ਉਹ ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਸਾਡੇ ਕੋਲ ਇੱਕ ਮੱਖੀਆਂ, ਜਿਹੜੇ ਮਧੂ ਮੱਖੀਆਂ ਕਹਿੰਦੇ ਆ, ਉਹਦੇ ਪਾਲਣ ਦੇ ਵਾਸਤੇ ਅਸੀਂ ਸਬਸਿਡੀ ਦਿੰਦੇ ਹਾਂ। ਬਕਸਿਆਂ ਦੇ ਉੱਪਰ ਸਬਸਿਡੀ ਹੈ। ਉਸ ਤੋਂ ਬਾਅਦ ਸ਼ਹਿਦ ਕੱਢਣ ਲਈ ਕੋਈ ਮਸ਼ੀਨ ਲੈਣਾ ਚਾਹੁੰਦੇ, ਉਹ 'ਤੇ ਵੀ ਸਬਸਿਡੀ ਹੈ। ਉਸ ਤੋਂ ਬਾਅਦ ਕੋਈ ਮਸ਼ਰੂਮ ਦਾ ਕੰਮ ਕਰਨਾ ਚਾਹੁੰਦਾ, ਉਹ 'ਤੇ ਵੀ ਸਬਸਿਡੀ ਹੈ। ਇਸ ਤਰ੍ਹਾਂ ਬਾਗਬਾਨੀ ਵਿਭਾਗ ਨਾਲ ਅਗਰ ਕਿਸਾਨ ਵੀਰ ਸੰਪਰਕ ਕਰਨਗੇ ਤਾਂ ਅਸੀਂ ਹਰ ਤਰ੍ਹਾਂ ਕਿਸਾਨ ਵੀਰ ਦੇ ਨਾਲ ਉਹਨਾਂ ਦੀ ਮਦਦ ਕਰਾਂਗੇ।
ਇਹ ਵਿਭਾਗ ਵੱਲੋਂ ਸਰ ਜਿਹੜੇ ਕੈਂਪ ਆ, ਇਹ ਕਿਹੜੀ ਤਰੀਕ ਨੂੰ ਔਰ ਕਿਸ ਸਮੇਂ ਦੇ ਵਿੱਚ ਲਗਾਏ ਜਾਂਦੇ ਤੁਹਾਡੇ ਵੱਲੋਂ?
ਅਸੀਂ ਵੱਖ-ਵੱਖ ਪਿੰਡਾਂ ਦਾ ਹਮੇਸ਼ਾ ਹੀ ਦੌਰਾ ਕਰਦੇ ਰਹਿੰਦੇ ਹਾਂ ਔਰ ਪਿੰਡ ਵਿੱਚ ਜਾ ਕੇ ਸਾਂਝੀ ਥਾਂ ਦੇ ਉੱਤੇ ਕਿਸਾਨ ਵੀਰਾਂ ਨੂੰ ਇਕੱਠੇ ਕਰਕੇ ਅਸੀਂ ਉੱਥੇ ਉਹਨਾਂ ਨੂੰ ਜਾਣਕਾਰੀ ਦਿੰਦੇ ਹਾਂ, ਜਾਂ ਪਿੰਡ ਵਿੱਚ ਲੱਗੇ ਹੋਏ ਬਾਗ ਦੇ ਉੱਪਰ ਜਾ ਕੇ ਕਿਸੇ ਜਿੱਥੇ ਬਾਗ ਲੱਗਾ ਉੱਥੇ ਕਿਸਾਨ ਵੀਰਾਂ ਨੂੰ ਇਕੱਠੇ ਕਰਕੇ ਜਾਣਕਾਰੀ ਦਿੰਦੇ ਹਾਂ, ਜਾਂ ਕਿਸੇ ਪਿੰਡ ਵਿੱਚ ਕੋਈ ਯੂਨਿਟ ਲੱਗਾ ਹੈ ਉਸ ਯੂਨਿਟ 'ਤੇ ਸਾਰਿਆਂ ਨੂੰ ਇਕੱਠੇ ਕਰਕੇ ਜਾਣਕਾਰੀ ਦਿੰਦੇ ਹਾਂ, ਤਾਂ ਕਿ ਇੱਕ ਥਾਂ 'ਤੇ ਇੱਕ ਸਾਰੇ ਕਿਸਾਨਾਂ ਨੂੰ ਜਿਹੜਾ ਇੱਕ ਲਾਈਵ ਪ੍ਰੈਕਟ ਪ੍ਰੈਕਟੀਕਲ ਕੰਮ ਵੀ ਮਿਲ ਜਾਵੇ, ਪਤਾ ਲੱਗ ਜਾਵੇ ਕਿਸ ਤਰ੍ਹਾਂ ਕੀਤਾ ਅਤੇ ਦੂਸਰਾ ਉਹਨਾਂ ਨੂੰ ਜਾਣਕਾਰੀ ਵੀ ਮਿਲ ਜਾਵੇ।
ਸਰ, ਇਹ ਬਾਗਬਾਨੀ ਵਿਭਾਗ ਵੱਲੋਂ ਜਿਸ ਤਰ੍ਹਾਂ ਤੁਸੀਂ ਕਹਿੰਦੇ ਕਿ ਮਦਦ ਕੀਤੀ ਜਾਂਦੀ ਹੈ, ਇਹ ਨੌਜਵਾਨ ਜਿਵੇਂ ਹੁਣ ਬੇਰੁਜ਼ਗਾਰ ਨੇ। ਇਸ ਬਾਗਬਾਨੀ ਵਿਭਾਗ ਵੱਲੋਂ ਕੋਈ ਨੌਜਵਾਨਾਂ ਵਾਸਤੇ ਹੈ?
ਬਹੁਤ ਵਧੀਆ। ਜਿਵੇਂ ਕਿ ਕੋਈ ਅਹ, ਇੱਕ ਨੌਜਵਾਨ ਚਾਹੁੰਦਾ ਹੈ ਕਿ ਮੈਂ ਆਪਣਾ ਧੰਦਾ ਕਰਨਾ ਚਾਹੁੰਦਾ, ਤਾਂ ਅਸੀਂ ਉਹਨਾਂ ਨੂੰ ਕਹਿੰਦੇ ਉਹ ਮੱਖੀਆਂ ਪਾਲਣ। ਮੱਖੀਆਂ ਪਾਲਣ, ਅੱਜ ਕੱਲ੍ਹ ਸ਼ਹਿਦ ਤੋਂ ਪੈਦਾ ਕਰਨ, ਸ਼ਹਿਦ ਪੈਦਾ ਕਰਕੇ ਆਪਣੀ ਰੋਜ਼ ਰੋਜੀ ਰੋਟੀ ਚਲਾ ਸਕਦੇ ਨੇ। ਉਸ ਤੋਂ ਬਾਅਦ ਕੋਈ ਮਸ਼ਰੂਮ ਦਾ ਕੰਮ ਕਰਨਾ ਚਾਹੁੰਦਾ, ਮਸ਼ਰੂਮ ਦਾ ਕੰਮ ਕਰਕੇ ਆਪਣੀ ਰੋਜੀ ਰੋਟੀ ਕਮਾ ਸਕਦੇ ਨੇ ਤੇ ਇਸ ਤਰ੍ਹਾਂ ਸਾਡੇ ਕੋਲ ਇਹਨਾਂ ਦੇ ਉੱਪਰ ਵੀ ਸਬਸਿਡੀ ਹੈ।
ਗੱਲਬਾਤ ਲਈ ਧੰਨਵਾਦ ਜੀ।
Thank you.